ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਨ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਰਸਨਾ ਗੁਣ ਗੋਪਾਲ ਨਿਧ ਗਾਇਨ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੂ ਤੇ ਛੂਟੈ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸ਼ੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ।
ਅੱਜ ਦਾ ਜੋ ਸ਼੍ਰੀ ਮੁਖਵਾਕ Hukamnama, ਜੋ ਗੁਰ ਉਪਦੇਸ਼ ਗੁਰ ਕੀ ਮੱਤ ਸਾਡੇ ਕਲਯੁਗੀ ਜੀਵਾਂ ਦੇ ਭਲੇ ਵਾਸਤੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜੀਵ ਦਾ ਜੋ ਜੀਵਨ ਹੈ ਸੁਖਾਲਾ ਹੋ ਜਾਵੇ, ਸੁਖੀ ਹੋ ਜਾਵੇ, ਇਹਨੂੰ ਅਸਲੀ ਜੀਵਨ ਦੀ ਸਮਝ ਆ ਜਾਵੇ। ਸਤਿਗੁਰੂ ਜੀ ਫਰਮਾਉਣਾ ਕਰਦੇ ਹਨ, ਟੋਡੀ ਮਹੱਲਾ ਪੰਜਵਾਂ। ਟੋਡੀ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਰਸਨਾ ਗੁਣ ਗੋਪਾਲ ਨਿਧ ਗਾਇਨ, ਕਿ ਹੇ ਜੀਵ, ਹੇ ਇਨਸਾਨ, ਜਿਹੜਾ ਸਾਰੇ ਸੁੱਖ ਦੇਣ ਵਾਲਾ ਦਾਤਾ ਹੈ ਨਾ, ਜਿਹਦੇ ਕੋਲ ਸਾਰੇ ਹੀ ਸੁੱਖਾਂ ਦੇ ਖਜ਼ਾਨੇ ਹਨ, ਉਸ ਗੋਪਾਲ ਪ੍ਰਭੂ ਦੇ ਗੁਣ ਆਪਣੀ ਜੀਭ ਦੇ ਨਾਲ ਗਾਇਆ ਕਰ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਸ਼ਾਂਤ ਦਾ ਮਤਲਬ ਕਿ ਸਤਿਗੁਰੂ ਕਹਿੰਦੇ ਕਿ ਮਨ ਦੇ ਵਿੱਚ ਸ਼ਾਂਤੀ ਪੈਦਾ ਹੋ ਜਾਂਦੀ ਹੈ। ਪਰਮਾਤਮਾ ਦੇ ਗੁਣ ਜੀਭ ਨਾਲ ਗਾਉਣ ਨਾਲ ਕੀ ਹੋਏਗਾ? ਆਤਮਿਕ ਅਡੋਲਤਾ ਪੈਦਾ ਹੁੰਦੀ ਹੈ, ਸੁੱਖ ਪੈਦਾ ਹੁੰਦਾ ਹੈ, ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਜੇ ਉਸ ਜੀਵ ਦੇ ਨਾਲ ਉਸ ਪਰਮਾਤਮਾ ਦੀ ਉਸਤਤ ਕੀਤੀ ਜਾਵੇ ਜੋ ਰੱਬ ਨੇ ਆਪਾਂ ਨੂੰ ਰਸਨਾ ਦਿੱਤੀ ਹੈ ਨਾ। ਜੋ ਮੰਗੈ ਸੋਈ ਸੋਈ ਪਾਵੈ, ਸਿਵ ਹਰ ਕੇ ਚਰਨ ਰਸਾਇਣ। ਕਹਿੰਦੇ ਭਾਈ ਪ੍ਰਭੂ ਸਾਰੇ ਰਸਾਂ ਦਾ ਘਰ ਹੈ, ਉਸ ਦੇ ਚਰਨ ਸੇਵ ਕੇ, ਭਾਵ ਕਿ ਉਸ ਦਾ ਨਾਮ ਜਪ ਜਪ ਕੇ, ਉਸ ਕੀ ਉਹਦੀ ਬੰਦਗੀ ਕਰ ਕਰਕੇ ਜੋ ਕੁਝ ਵੀ ਇਨਸਾਨ ਫਿਰ ਉਸ ਦੇ ਦਰ ਤੋਂ ਮੰਗਦਾ ਹੈ ਨਾ, ਉਹੀ ਪ੍ਰਾਪਤ ਕਰ ਲੈਂਦਾ ਹੈ। ਜਨਮ ਮਰਨ ਦੁਹੂ ਤੇ ਛੁਟੈ, ਭਵਜਲ ਜਗਤ ਤਰਾਇਨ। ਸਤਿਗੁਰੂ ਜੀ ਕਹਿੰਦੇ ਇੱਥੋਂ ਤੱਕ ਹੀ ਨਹੀਂ ਵੀ ਬਸ ਸੰਸਾਰਕ ਅਵਸਥਾ ਮਿਲ ਗਿਆ, ਇਨਸਾਨ ਖੁਸ਼ ਹੋ ਗਿਆ, ਤੇ ਸਤਿਗੁਰੂ ਇੱਥੇ ਕੀ ਕਿਰਪਾ, ਇੰਨੀ ਕੁ ਕਿਰਪਾ ਕਰਦੇ ਹਨ। ਕਹਿੰਦੇ ਨਹੀਂ ਭਾਈ, ਕਹਿੰਦੇ ਪ੍ਰਭੂ ਦੀ ਸੇਵਾ ਭਗਤੀ ਕਰਨ ਵਾਲੇ ਜੋ ਇਨਸਾਨ ਹਨ, ਜੋ ਜੀਵ ਹਨ, ਸਤਿਗੁਰੂ ਜੀ ਤਾਂ ਇੰਨੀ ਕਿਰਪਾ ਕਰ ਦਿੰਦੇ ਹਨ, ਜਨਮ ਅਤੇ ਮੌਤ ਦੋਹਾਂ ਤੋਂ ਬਚਾ ਲੈਂਦੇ ਹਨ। ਭਾਵ ਕਿ ਜਿਹੜਾ ਚੁਰਾਸੀ ਦਾ ਗੇੜ ਹੁੰਦਾ ਹੈ ਉਹ ਕੱਟ ਦਿੰਦੇ ਹਨ, ਸੰਸਾਰ ਸਮੁੰਦਰ ਤੋਂ ਪਾਰ ਇਨਸਾਨ ਨੂੰ ਲੰਘਾ ਦਿੰਦੇ ਹਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ।
ਕਹਿੰਦੇ ਜਦੋਂ ਇਨਸਾਨ ਆਪਣੇ ਆਪ ਦੀ ਖੋਜ ਕਰਦਾ ਹੈ, ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਦਾਸ ਅਸਲੀਅਤ ਵਿਚਾਰ ਲੈਂਦੇ ਹਨ। ਭਾਵ ਕਿ ਜਿਹੜੇ ਇਸ ਬੰਦਗੀ ਵਾਲੇ ਰਸਤੇ ਤੇ ਤੁਰਦੇ ਹਨ, ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਸੱਚਾ ਤੇ ਸਦੀਵੀ ਸੁੱਖ ਦੇਣ ਵਾਲਾ ਜੋ ਆਸਰਾ ਹੈ ਨਾ, ਉਹ ਪ੍ਰਮਾਤਮਾ ਹੀ ਹੈ। ਕੋਈ ਦੋਸਤ ਨਹੀਂ, ਕੋਈ ਮਿੱਤਰ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਸਾਕ ਸੰਬੰਧੀ ਨਹੀਂ। ਕੇਵਲ ਤੇ ਕੇਵਲ ਜੇ ਸਦਾ ਸੁੱਖ ਲੈਣਾ, ਜੋ ਅਕਾਲ ਪੁਰਖ ਹੈ ਸਦੀਵੀ ਰਹਿਣ ਵਾਲਾ, ਉਹੀ ਸੱਚਾ ਤੇ ਸੁੱਚਾ ਜੀਵ ਦਾ ਆਸਰਾ ਹੈ। ਅਬਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਸਤਿਗੁਰੂ ਜੀ ਕਹਿੰਦੇ ਜੇ ਤੂੰ ਇਹੋ ਜਿਹਾ ਸੁੱਖ ਚਾਹੁੰਦਾ ਨਾ ਵੀ ਜਿਹੜਾ ਕਦੇ ਨਾਸ ਹੀ ਨਾ ਹੋਵੇ, ਤੂੰ ਚਾਹੁੰਦਾ ਮੈਂ ਸਦਾ ਹੀ ਖੁਸ਼ ਰਹਾਂ, ਭਾਵ ਕਿ ਉਸ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਾਂ, ਤਾਂ ਸਤਿਗੁਰੂ ਜੀ ਕਹਿੰਦੇ ਅਵਿਨਾਸ਼ੀ ਖੇਮ ਚਾਹੈ ਜੇ ਨਾਨਕ, ਕਹੇ ਨਾਨਕ ਜੇ ਤੂੰ ਕਦੇ ਨਾ ਮੁੱਕਣ ਵਾਲਾ ਸੁੱਖ ਭਾਲਦਾ ਹੈ ਨਾ, ਤਾਂ ਸਦਾ ਹੀ ਜਿੰਨਾ ਟਾਈਮ ਮਿਲਦਾ ਜਦੋਂ ਤੈਨੂੰ ਉਸ ਦੀ ਯਾਦ ਆਉਂਦੀ ਹੈ, ਤੁਰਦੇ ਫਿਰਦੇ, ਉੱਠਦਿਆਂ ਬਹਿੰਦਿਆਂ, ਸੌਂਦਿਆਂ ਖਾਂਦਿਆਂ, ਜਦੋਂ ਵੀ ਪ੍ਰਮਾਤਮਾ ਦਾ ਚੇਤਾ ਆ ਜੇ ਨਾ, ਉਹਦਾ ਸਿਮਰਨ ਕਰਿਆ ਕਰ। ਸਤਿਗੁਰੂ ਜੀ ਕਹਿੰਦੇ ਤੈਨੂੰ ਉਹ ਖੁਸ਼ੀਆਂ ਮਿਲਣਗੀਆਂ ਜਿਹੜੀਆਂ ਕਦੇ ਖਤਮ ਹੀ ਨਹੀਂ ਹੋਣੀਆਂ। ਸੋ ਜੋ ਅੱਜ ਦਾ ਪਵਿੱਤਰ ਮੁੱਖ ਵਾਕ ਸੀ ਸਤਿਗੁਰੂ ਜੀ ਦਾ, ਉਹੀ ਹੈ ਕਿ ਭਾਈ ਜਿਹੜੀ ਜੀਭ ਦਿੱਤੀ ਹੈ ਨਾ ਪ੍ਰਮਾਤਮਾ ਨੇ, ਜਿਹੜੀ ਜ਼ਬਾਨ ਦਿੱਤੀ ਆ, ਫਜ਼ੂਲ ਦੀਆਂ ਗੱਲਾਂ ਤੋਂ, ਚੁਗਲੀਆਂ, ਨਿੰਦਿਆ, ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਸਮਾਂ ਵਿਅਰਥ ਗਵਾ ਕੇ ਇਸ ਸਮੇਂ ਨੂੰ ਨਾ ਖਰਾਬ ਕਰੀਏ ਤੇ ਉਸ ਪਰਮਾਤਮਾ ਦੀ ਇਸ ਜੀਭ ਨਾਲ ਉਸਤਤ ਕਰਕੇ ਇੰਨੀਆਂ ਖੁਸ਼ੀਆਂ ਜੋ ਪਰਮਾਤਮਾ ਦੇ ਰਿਹਾ ਹੈ, ਜੋ ਸੁੱਖ ਦੇ ਰਿਹਾ ਹੈ, ਉਹਨੂੰ ਪ੍ਰਾਪਤ ਕਰੀਏ ਤੇ ਜੀਵਨ ਦੇ ਵਿੱਚ ਲੋਕ ਪਰਲੋਕ ਨੂੰ ਸਵਾਰੀਏ। ਸੋ ਭੁੱਲਾਂ ਚੁੱਕਾਂ ਦੀ ਸਤਿਗੁਰੂ ਜੀ, ਸੰਗਤ ਜੀ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।